ਅੱਜ ਦੀ ਇਸ ਗੰਭੀਰ ਤੇ ਸਨਸਨੀਖੇਜ਼ ਖਬਰ ਨੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਨੇ ਤੇ ਸੋਚਣ ਲਈ ਮਜਬੂਰ ਕਰ ਦਿੱਤਾ ਹੈ। ਪਿਛਲੇ ਇੱਕ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਕਈ ਸਾਰੇ ਪੁਲਿਸ ਮੁਕਾਬਲਿਆਂ ਦੀਆਂ, ਕਈ ਸਾਰੇ ਐਨਕਾਊਂਟਰਾਂ ਦੀਆਂ ਖਬਰਾਂ ਆਈਆਂ ਤੇ ਨਾਲ ਹੀ ਤਿੰਨ ਖਬਰਾਂ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਪੁਲਿਸ ਅਫਸਰਾਂ ਨੂੰ ਅਦਾਲਤਾਂ ਵੱਲੋਂ ਸਜ਼ਾ ਦੇਣ ਦੀਆਂ ਆਈਆਂ। ਤੇ ਅੱਜ ਇੱਕ ਨਵੀਂ ਤੇ ਵੱਡੀ ਖਬਰ ਆਈ ਹੈ ਕਿ ਪੁਲਿਸ ਵੱਲੋਂ ਝੂਠਾ ਪੁਲਿਸ ਮੁਕਾਬਲਾ ਬਣਾਉਣ ਕਰਕੇ ਦੋ ਪੁਲਿਸ ਅਫਸਰਾਂ ਨੂੰ ਬਹੁਤ ਵੱਡੀ ਸਜ਼ਾ ਅਦਾਲਤ ਨੇ ਕੀਤੀ ਹੈ ਤੇ ਨਾਲੇ ਭਾਰੀ ਜੁਰਮਾਨੇ ਲਾਏ ਨੇ। ਹੁਣ ਇਹ ਖਬਰ ਜਦ ਤੁਸੀਂ ਸੁਣੋਗੇ ਤਾਂ ਤੁਸੀਂ ਸੁੰਨ ਰਹਿ ਜਾਓਗੇ, ਸੋਚਣ ਲੱਗ ਜਾਓਗੇ ਕਿ ਕੀ ਕੋਈ ਵਿਅਕਤੀ ਵਰਦੀ ਦੇ ਨਸ਼ੇ ਦੇ ਵਿੱਚ ਐਸ ਪੱਧਰ ਤੱਕ ਜਾਨਵਰ ਬਣ ਸਕਦਾ ਹੈ। ਹੁਣ ਤੁਸੀਂ ਵੀਡੀਓ ਨੂੰ ਪੂਰਾ ਸੁਣ ਕੇ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਅੱਜ ਜਦੋਂ ਅਦਾਲਤ ਨੇ ਘਰੋਂ ਚੁੱਕ ਕੇ ਮਾਰੇ ਗਏ ਦੋ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਕੇਸ ਵਿੱਚ ਦੋ ਪੁਲਿਸ ਅਫਸਰਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਤਾਂ ਇਹ ਪੂਰੀ ਦਾਸਤਾਨ ਤਾਕਤ ਤੇ ਵਰਦੀ ਦੇ ਨਸ਼ੇ ਦੇ ਵਿੱਚ ਵਹਿਸ਼ੀਪੁਣੇ ਤੇ ਜਾਨਵਰਪੁਣੇ ਦੀ ਦਰਦਨਾਕ ਦਾਸਤਾਨ ਬਿਆਨ ਕਰਦੀ ਹੈ। ਅੱਜ ਤੋਂ ਬੱਤੀ ਸਾਲ ਪਹਿਲਾਂ ਉੱਨੀ ਸੌ ਤਰਾਨਵੇਂ ਦੇ ਵਿੱਚ ਤਰਨਤਾਰਨ ਦੇ ਪਿੰਡ ਗਲੀਲੀਪੁਰ ਦੇ ਵਿੱਚੋਂ ਇੱਕ ਗੁਰਦੇਵ ਸਿੰਘ ਦੇਬਾ ਨਾਂ ਦਾ ਨੌਜਵਾਨ ਪੁਲਿਸ ਨੇ ਤੀਹ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਘਰੋਂ ਚੁੱਕ ਲਿਆ ਤੇ ਦੂਜਾ ਨੌਜਵਾਨ ਜਿਹਦਾ ਨਾਂ ਸੁਖਵੰਤ ਸਿੰਘ ਹੈ, ਉਹ ਬਾਹਮਣੀ ਵਾਲਾ ਪਿੰਡ ਜਿਹੜਾ ਤਰਨਤਾਰਨ ਦਾ ਹੀ ਹੈ, ਉੱਥੋਂ ਪੁਲਿਸ ਨੇ ਪੰਜ ਫਰਵਰੀ ਨੂੰ ਘਰੋਂ ਚੁੱਕ ਲਿਆ ਤੇ ਉਸ ਤੋਂ ਬਾਅਦ ਫਿਰ ਛੇ ਫਰਵਰੀ ਨੂੰ ਇਹਨਾਂ ਦੋਨਾਂ ਨੌਜਵਾਨਾਂ ਨੂੰ ਇੱਕ ਜਗ੍ਹਾ ਲਿਜਾ ਕੇ ਇਹਨਾਂ ਨੂੰ ਗੋਲੀਆਂ ਮਾਰੀਆਂ, ਵਹਿਸ਼ੀਆਨਾ ਤਰੀਕੇ ਨਾਲ ਇਹਨਾਂ ਦਾ ਕਤਲ ਕੀਤਾ ਤੇ ਉਸ ਤੋਂ ਬਾਅਦ ਘੜੀ ਘੜਾਈ ਝੂਠੀ ਕਹਾਣੀ ਬਣਾ ਕੇ ਇਹਨਾਂ ਦਾ ਪੁਲਿਸ ਮੁਕਾਬਲਾ ਵਿਖਾ ਦਿੱਤਾ ਗਿਆ। ਤੇ ਹੁਣ ਜਦੋਂ ਅਦਾਲਤ ਨੇ ਇਸ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਉਸ ਵਕਤ ਦੇ ਜਿਹੜੇ ਦੋ ਪੁਲਿਸ ਅਧਿਕਾਰੀ ਹੈ, ਇੱਕ ਦਾ ਨਾਂ ਸੀਤਾਰਾਮ ਹੈ ਤੇ ਦੂਜੇ ਦਾ ਨਾਂ ਰਾਮਪਾਲ ਹੈ, ਉਹਨਾਂ ਨੂੰ ਸੀਤਾਰਾਮ ਨੂੰ ਉਮਰ ਕੈਦ ਤੇ ਰਾਮਪਾਲ ਨੂੰ ਪੰਜ ਸਾਲ ਦੀ ਸਜ਼ਾ ਕੀਤੀ ਹੈ, ਤਾਂ ਇਹਦੇ ਵਿੱਚ ਬਹੁਤ ਸਾਰੇ ਸੋਚਣ ਵਾਲੇ ਸਵਾਲ ਨੇ। ਪਹਿਲਾ, ਬੱਤੀ ਸਾਲ ਲੱਗ ਗਏ ਇੱਥੋਂ ਤੱਕ ਆਉਂਦਿਆਂ ਔਰ ਇਹਦੇ ਵਿੱਚ ਤੇਈ ਗਵਾਹ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਤੇ ਚਾਰ ਜਿਹੜੇ ਮੁਲਜ਼ਮ ਸੀ, ਜਿਹੜੇ ਦੋਸ਼ੀ ਪੁਲਿਸ ਅਫਸਰ ਸੀ, ਜਿਹੜੇ ਜਿਨ੍ਹਾਂ ਦੇ ਉੱਪਰ ਕੇਸ ਸੀ, ਉਹਨਾਂ ਦੀ ਵੀ ਮੌਤ ਹੋ ਚੁੱਕੀ ਹੈ। ਉਹਨਾਂ ਦੇ ਵਿੱਚੋਂ ਕਿੰਨਿਆਂ ਨੂੰ ਉਮਰ ਕੈਦ ਜਾਂ ਫਾਂਸੀ ਹੋ ਸਕਦੀ ਸੀ, ਕਿਉਂਕਿ ਮੁੱਖ ਮੁਲਜ਼ਮਾਂ ਦੇ ਵਿੱਚ ਚਾਰ ਜਿਹੜੇ ਅਧਿਕਾਰੀ ਮਰ ਚੁੱਕੇ ਨੇ, ਉਹਨਾਂ ਦਾ ਨਾਂ ਸ਼ਾਮਲ ਹੈ। ਹੁਣ ਹੋਇਆ ਕੀ, ਜਦੋਂ ਘਰੋਂ ਇਹਨਾਂ ਨੂੰ ਚੁੱਕਿਆ ਗਿਆ ਬਾਅਦ ਦੇ ਵਿੱਚ ਝੂਠਾ ਪੁਲਿਸ ਮੁਕਾਬਲਾ ਦਿਖਾ ਦਿੱਤਾ ਗਿਆ, ਤਾਂ ਫਿਰ ਉਹਨਾਂ ਦੇ ਜਿਹੜੇ ਘਰ ਵਾਲੇ ਨੇ, ਉਹਨਾਂ ਨੇ ਇਹਦੀ ਜਾਂਚ ਕਰਨ ਦੇ ਲਈ ਪੁਲਿਸ ਕੋਲ ਤੇ ਸਰਕਾਰ ਕੋਲ ਪਹੁੰਚ ਕੀਤੀ, ਪਰ ਪੁਲਿਸ ਨੇ ਤੇ ਸਰਕਾਰ ਨੇ ਆਪਣੇ ਆਪ ਨਾ ਜਾਂਚ ਕਰਨੀ ਸੀ, ਨਾ ਕੀਤੀ। ਫਿਰ ਜਿਹੜੇ ਦੋ ਮਾਰੇ ਗਏ ਨੌਜਵਾਨਾਂ ਦੇ ਘਰ ਵਾਲੇ, ਪਰਿਵਾਰ ਵਾਲੇ ਆ, ਉਹ ਮਾਣਯੋਗ ਸੁਪਰੀਮ ਕੋਰਟ ਗਏ। ਫਿਰ ਸੁਪਰੀਮ ਕੋਰਟ ਦੇ ਹੁਕਮਾਂ ਤੇ ਸੀਬੀਆਈ ਨੇ ਇਸ ਸਾਰੇ ਮਾਮਲੇ ਦੀ ਉੱਨੀ ਸੌ ਛਿਆਨਵੇਂ ਚ ਜਾਂਚ ਸ਼ੁਰੂ ਕੀਤੀ ਤੇ ਸੀਬੀਆਈ ਨੇ ਫਿਰ ਲਗਭਗ ਕਾਫੀ ਸਾਰੇ ਅਠਤਾਲੀ ਗਵਾਹਾਂ ਦੇ ਬਿਆਨ ਦਰਜ ਕੀਤੇ, ਤੱਥ ਸਬੂਤ ਖੋਜੇ ਤੇ ਉਸ ਵਕਤ ਦੇ ਲਗਭਗ ਸੱਤ ਅੱਠ ਅਧਿਕਾਰੀਆਂ ਦੇ ਉੱਪਰ ਦੋਸ਼ੀ ਦੇ ਤੌਰ ਤੇ ਇੱਕ ਚਾਰਜ ਸ਼ੀਟ ਪੇਸ਼ ਕੀਤੀ ਗਈ। ਦੋ ਹਜ਼ਾਰ ਇੱਕ ਦੇ ਵਿੱਚ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਦੋ ਹਜ਼ਾਰ ਇੱਕ ਦੇ ਵਿੱਚ ਜਦੋਂ ਸੀਬੀਆਈ ਨੇ ਇਹ ਸਾਰੇ ਜਿਹੜੇ ਸਬੂਤ ਤੱਥ ਇਕੱਠੇ ਕਰਕੇ ਪੇਸ਼ ਕਰ ਦਿੱਤੇ, ਤਾਂ ਅਚਾਨਕ ਕੇਸ ਦੀ ਫਾਈਲ ਦੇ ਵਿੱਚੋਂ, ਨਿਆਇਕ ਫਾਈਲ ਦੇ ਵਿੱਚੋਂ ਸੀਬੀਆਈ ਦੀ ਉਹ ਸਾਰੀ ਜਿਹੜੀ ਤਫਤੀਸ਼ ਰਿਪੋਰਟ ਸੀ, ਉਹ ਗਾਇਬ ਹੋ ਗਈ। ਵਾਹ ਬਈ ਵਾਹ, ਗਾਇਬ ਹੋ ਗਈ। ਦੋ ਹਜ਼ਾਰ ਇੱਕ ਤੋਂ ਲੈ ਕੇ ਤੇ ਦੋ ਹਜ਼ਾਰ ਤੇਈ ਤੱਕ ਫਿਰ ਉਹ ਸਾਰਾ ਕੁਝ ਉਸੇ ਤਰ੍ਹਾਂ ਪੈਂਡਿੰਗ ਪਿਆ ਰਿਹਾ। ਫਿਰ ਅਦਾਲਤ ਦੇ ਹੁਕਮਾਂ ਦੇ ਉੱਪਰ ਦੁਬਾਰਾ ਫਿਰ ਸੀਬੀਆਈ ਨੇ ਸਭ ਕੁਝ ਇਕੱਠਾ ਕਰਕੇ ਦੁਬਾਰਾ ਫਿਰ ਪੇਸ਼ ਕੀਤਾ ਤੇ ਉਦੋਂ ਤੱਕ ਹੁਣ ਜਦੋਂ ਸਜ਼ਾ ਦਿੱਤੀ ਗਈ ਹੈ ਦੋਸ਼ੀ ਪੁਲਿਸ ਮੁਲਾਜ਼ਮਾਂ ਨੂੰ, ਤਾਂ ਤੇਈ ਗਵਾਹਾਂ ਦੀ ਮੌਤ ਹੋ ਚੁੱਕੀ ਹੈ ਤੇ ਚਾਰ ਜਿਹੜੇ ਮੁਲਜ਼ਮ ਸੀ ਕੇਸ ਦੇ ਵਿੱਚ ਅਫਸਰ, ਪੁਲਿਸ ਅਫਸਰ, ਉਹਨਾਂ ਦੀ ਵੀ ਮੌਤ ਹੋ ਚੁੱਕੀ ਹੈ। ਤਾਂ ਹੁਣ ਜਾ ਕੇ ਤੇ ਸਜ਼ਾ ਦਿੱਤੀ ਗਈ ਹੈ। ਹੁਣ ਇੱਥੇ ਕਈ ਸਾਰੇ ਸਵਾਲ ਪੈਦਾ ਹੁੰਦੇ ਨੇ। ਪਹਿਲਾ, ਜਦੋਂ ਲੋਕ ਇਹ ਕਹਿੰਦੇ ਨੇ ਕਿ ਇਸ ਦੇਸ਼ ਦੇ ਵਿੱਚ ਡਾਂਗ ਤੰਤਰ ਹੈ, ਲੋਕਤੰਤਰ ਦਾ ਨਾਮ ਵਰਤਿਆ ਜਾ ਰਿਹਾ ਹੈ, ਜਦੋਂ ਲੋਕ ਇਹ ਕਹਿੰਦੇ ਨੇ ਕਿ ਪੁਲਿਸ ਜ਼ਾਲਮਾਨਾ ਤਰੀਕੇ ਨਾਲ ਚੱਲਦੀ ਹੈ, ਲੋਕਾਂ ਦੇ ਹੱਕ ਅਧਿਕਾਰ ਕੁਚਲਦੀ ਹੈ, ਜਦੋਂ ਲੋਕ ਕਹਿੰਦੇ ਨੇ ਕਿ ਪੁਲਿਸ ਤੇ ਸਾਨੂੰ ਭਰੋਸਾ ਨਹੀਂ ਹੈ, ਪੁਲਿਸ ਝੂਠੇ ਕੇਸ ਵੀ ਪਾ ਦਿੰਦੀ ਹੈ, ਝੂਠੇ ਪੁਲਿਸ ਮੁਕਾਬਲੇ ਵੀ ਬਣਾ ਦਿੰਦੀ ਹੈ, ਉਦੋਂ ਫਿਰ ਬਹੁਤ ਤਕਲੀਫ ਹੁੰਦੀ ਹੈ ਕੁਝ ਅਫਸਰਾਂ ਨੂੰ, ਕੁਝ ਸਰਕਾਰਾਂ ਨੂੰ। ਪਰ ਪਿਛਲੇ ਦੋ ਮਹੀਨੇ ਦੇ ਵਿੱਚ ਹੀ ਪੰਜਾਬ ਦੇ ਵਿੱਚ ਬਣਾਏ ਗਏ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਅਦਾਲਤਾਂ ਨੇ ਤਿੰਨ ਚਾਰ ਕੇਸਾਂ ਦੇ ਵਿੱਚ ਵੱਡੀਆਂ ਸਜ਼ਾਵਾਂ ਦਿੱਤੀਆਂ ਨੇ। ਹੁਣ ਤੁਸੀਂ ਦੱਸੋ ਫਿਰ ਕੀ ਕਿਹਾ ਜਾਵੇ? ਅੱਜ ਜਦੋਂ ਪੰਜਾਬ ਦੇ ਵਿੱਚ ਝੂ ਫਿਰ ਪੁਲਿਸ ਮੁਕਾਬਲਿਆਂ ਦੀਆਂ ਖਬਰਾਂ ਆ ਰਹੀਆਂ ਨੇ, ਐਨਕਾਊਂਟਰ ਦੀਆਂ ਖਬਰਾਂ ਆ ਰਹੀਆਂ ਨੇ ਪਿਛਲੇ ਇੱਕ ਡੇਢ ਮਹੀਨੇ ਤੋਂ, ਤਾਂ ਇਸ ਸਭ ਦੇ ਉੱਪਰ ਵੀ ਸਵਾਲ ਉੱਠੇ ਨੇ।
ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੇ ਉਸ ਵਕਤ ਪੰਜਾਬ ਦੇ ਵਿਧਾਨ ਸਭਾ ਸਪੀਕਰ ਨੂੰ ਚਿੱਠੀ ਲਿਖੀ, ਜਦੋਂ ਜਿਹੜਾ ਯੂਪੀ ਦੇ ਵਿੱਚ ਪੰਜਾਬ ਦੇ ਤਿੰਨ ਮੁੰਡਿਆਂ ਦਾ ਪੁਲਿਸ ਐਨਕਾਊਂਟਰ ਕੀਤਾ ਗਿਆ, ਤਾਂ ਜਿਹੜੇ ਗਿਆਸਪੁਰਾ ਐਮਐਲਏ ਆ ਪੰਜਾਬ ਦੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਵਿਧਾਨ ਸਭਾ ਸਪੀਕਰ ਨੂੰ ਚਿੱਠੀ ਲਿਖ ਕੇ ਮੰਗ ਕੀਤੀ ਵੀ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ। ਲੱਗਦਾ ਹੈ ਕਿ ਪੰਜਾਬ ਦੇ ਇਹ ਨੌਜਵਾਨਾਂ ਦਾ ਜੋ ਪੁਲਿਸ ਮੁਕਾਬਲਾ ਦਿਖਾਇਆ ਜਾ ਰਿਹਾ ਹੈ ਉਹ ਝੂਠ ਹੈ। ਉਸ ਤੋਂ ਬਾਅਦ ਉਹ ਜਾਂਚ ਹੋਈ ਹੈ ਕਿ ਨਹੀਂ ਹੋਈ ਹੈ, ਪੜਤਾਲ ਹੋਈ ਹੈ ਕਿ ਨਹੀਂ ਹੋਈ ਹੈ, ਇਹਦਾ ਕੁਝ ਨਹੀਂ ਪਤਾ, ਪਰ ਮੰਗ ਕੀਤੀ ਗਈ ਹੈ। ਹੁਣ ਪੰਜਾਬ ਦੇ ਵਿੱਚ ਝੂਠੇ ਪੁਲਿਸ ਕੇਸਾਂ ਦਾ ਬਹੁਤ ਵੱਡਾ ਰੌਲਾ ਪੈਂਦਾ। ਜਦੋਂ ਵੀ ਜਿਹੜੀ ਵੀ ਪਾਰਟੀ ਦੀ ਸਰਕਾਰ ਰਹੀ ਹੈ ਤਾਂ ਲੋਕਾਂ ਦੇ ਉੱਪਰ ਝੂਠੇ ਪੁਲਿਸ ਕੇਸ ਪਾਏ ਜਾਂਦੇ ਰਹੇ। ਕੈਪਟਨ ਸਰਕਾਰ ਵੇਲੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਝੂਠੇ ਪੁਲਿਸ ਕੇਸ ਸੀ ਉਹਨਾਂ ਦੀ ਤਫਤੀਸ਼ ਕੀਤੀ ਗਈ। ਤੇ ਹੁਣ ਫਿਰ ਤੁਸੀਂ ਦੱਸ ਦਿਓ ਕਿ ਪੰਜਾਬ ਦੀ ਪੁਲਿਸ ਜਿਹੜੀ ਆ ਉਹ ਕਿੱਦਾਂ ਕੰਮ ਕਰ ਰਹੀ ਹੈ। ਪੁਲਿਸ ਤੋਂ ਜਦੋਂ ਪੁੱਛਿਆ ਜਾਂਦਾ ਤਾਂ ਪੁਲਿਸ ਕਹਿੰਦੀ ਹੈ ਕਿ ਅਸੀਂ ਆਪਣੇ ਆਪ ਗਲਤ ਨਹੀਂ ਕਰਦੇ, ਸਿਆਸੀ ਬੰਦੇ, ਸਿਆਸੀ ਲੀਡਰ, ਐਮਐਲਏ, ਐਮਪੀ ਤੇ ਮੰਤਰੀ ਸਾਨੂੰ ਆਪਣੇ ਹਿਸਾਬ ਨਾਲ ਚਲਾਉਂਦੇ ਨੇ ਤੇ ਉਹ ਆਪਣੇ ਵਿਰੋਧੀਆਂ ਤੋਂ ਜਾਂ ਆਪਣੇ ਜਿਹੜੇ ਉਹਨਾਂ ਉਹਨਾਂ ਦੀ ਖਹਿਬਾਜੀ ਵਾਲੇ ਵਿਅਕਤੀ ਨੇ ਉਹਨਾਂ ਤੋਂ ਬਦਲਾ ਲੈਣ ਲਈ, ਉਹਨਾਂ ਨੂੰ ਪਾਸੇ ਕਰਨ ਲਈ ਜਾਂ ਸਬਕ ਸਿਖਾਉਣ ਲਈ ਸਾਡੇ ਤੋਂ ਇਹ ਸਭ ਕੁਝ ਕਰਾਉਂਦੇ ਨੇ। ਪਰ ਇਹ ਚੱਲ ਤਾਂ ਰਿਹਾ ਨਾ ਸਾਰਾ ਕੁਝ, ਇਹ ਕਦੋਂ ਰੁਕੇਗਾ? ਅਸਲ ਦੇ ਵਿੱਚ ਮਨੁੱਖੀ ਅਧਿਕਾਰ ਜਾਂ ਇਨਸਾਨੀ ਅਧਿਕਾਰ ਨੇ ਜਿਹੜੇ, ਹਿਊਮਨ ਰਾਈਟਸ ਨੇ ਜਿਹੜੇ, ਇਹਨਾਂ ਦੀ ਸਾਡੇ ਦੇਸ਼ ਦੇ ਵਿੱਚ ਨਾ ਤਾਂ ਬਹੁਤੀ ਲੋਕਾਂ ਨੂੰ ਸੋਝੀ ਹੈ ਤੇ ਨਾ ਹੀ ਜ਼ਿਆਦਾ ਧਿਆਨ ਸਰਕਾਰਾਂ ਤੇ ਪੁਲਿਸ ਇਹਦਾ ਰੱਖਦੀਆਂ ਨੇ। ਭਾਵੇਂ ਭਾਰਤ ਦੇ ਸੰਵਿਧਾਨ ਦੇ ਵਿੱਚ ਧਾਰਾ ਚੌਦਾਂ ਤੋਂ ਲੈ ਕੇ ਬੱਤੀ ਤੱਕ ਮੌਲਿਕ ਅਧਿਕਾਰਾਂ ਦਾ ਵਰਣਨ ਕੀਤਾ ਹੋਇਆ, ਪਰ ਉਹ ਮੌਲਿਕ ਅਧਿਕਾਰ ਸੰਵਿਧਾਨ ਦੇ ਵਿੱਚ ਤਾਂ ਦਰਜ ਨੇ, ਪਰ ਅਮਲੀ ਰੂਪ ਦੇ ਵਿੱਚ ਉਹ ਅਧਿਕਾਰ ਮਿਲਦੇ ਨਹੀਂ। ਜਦੋਂ ਅਸੀਂ ਸਮਾਨਤਾ ਦੇ ਅਧਿਕਾਰ ਦੀ ਗੱਲ ਕਰਦੇ ਹਾਂ, ਜਿਹੜਾ ਕਿ ਭਾਰਤ ਦੇ ਸੰਵਿਧਾਨ ਦੀ ਧਾਰਾ ਚੌਦਾਂ ਤੋਂ ਅਠਾਰਾਂ ਤੱਕ ਹੈ ਸਮਾਨਤਾ ਦਾ ਅਧਿਕਾਰ, ਫਿਰ ਜਿਹੜਾ ਸੰਵਿਧਾਨ ਦੀ ਧਾਰਾ ਉੱਨੀ ਤੋਂ ਸੁਤੰਤਰਤਾ ਦਾ ਅਧਿਕਾਰ ਸ਼ੁਰੂ ਹੁੰਦਾ, ਤਾਂ ਸਮਾਨਤਾ ਦਾ ਅਧਿਕਾਰ, ਸੁਤੰਤਰਤਾ ਦਾ ਅਧਿਕਾਰ, ਸ਼ੋਸ਼ਣ ਵਿਰੁੱਧ ਅਧਿਕਾਰ, ਇਹ ਸਾਰੇ ਜਿਹੜੇ ਅਧਿਕਾਰ ਨੇ ਇਹ ਲੋਕਾਂ ਦੇ ਖੋਹੇ ਜਾਂਦੇ ਨੇ, ਇਹਨਾਂ ਦੀ ਵਾਇਲੇਸ਼ਨ ਹੁੰਦੀ ਹੈ, ਕਿਉਂਕਿ ਲੋਕਾਂ ਨੂੰ ਆਪਣੇ ਅਧਿਕਾਰਾਂ ਦੀ ਸੂਝ ਨਹੀਂ, ਪਤਾ ਨਹੀਂ, ਤੇ ਜਿਹੜੀ ਪੁਲਿਸ ਜਾਂ ਜਿਹੜੇ ਕੁਝ ਲਾਲਚੀ ਕਿਸਮ ਦੇ ਅਫਸਰ ਨੇ ਉਹ ਲੋਕਾਂ ਦੇ ਉਹਨਾਂ ਅਧਿਕਾਰਾਂ ਦਾ ਹਨਨ ਕਰਦੇ ਨੇ। ਹੁਣ ਇਹ ਝੂਠੇ ਪੁਲਿਸ ਮੁਕਾਬਲੇ ਬਣਾਏ ਕਿਉਂ ਗਏ? ਤੁਸੀਂ ਦੇਖੋ ਯਾਰੋ, ਸਿਰਫ ਮੋਢਿਆਂ ਤੇ ਸਟਾਰ ਲਵਾਉਣ ਲਈ, ਤੇ ਪੈਸੇ ਬਟੋਰਨ ਲਈ ਕਿਸ ਤਰੀਕੇ ਦੇ ਨਾਲ ਮਨੁੱਖਾਂ ਦੇ ਖੂਨ ਦੀ ਹੋਲੀ ਖੇਡੀ ਜਾ ਸਕਦੀ ਹੈ, ਕਿਸ ਤਰੀਕੇ ਦੇ ਨਾਲ ਜ਼ਾਲਮਾਨਾ ਤੇ ਵਹਿਸ਼ੀਆਨਾ ਕੰਮ ਸਿਰਫ ਪੈਸੇ ਤੇ ਸਟਾਰਾਂ ਲਈ ਕੀਤੇ ਜਾ ਸਕਦੇ ਨੇ, ਇਹ ਜਿਹੜੀ ਇਹ ਜਿਹੜੀ ਖਬਰ ਹੈ, ਇਹ ਇਸ ਦੀ ਚਸ਼ਮਦੀਦ ਗਵਾਹ ਹੈ। ਔਰ ਇੱਕ ਗੱਲ ਇੱਥੇ ਹੋਰ ਸਪਸ਼ਟ ਕਰਨੀ ਚਾਹਾਂਗੇ, ਜਿਨ੍ਹਾਂ ਵੀ ਲੋਕਾਂ ਨੇ ਐਦਾਂ ਧਨ ਤੇ ਪੈਸਾ ਕਮਾਇਆ ਜ਼ੁਲਮ ਕਰਕੇ, ਧੱਕਾ ਕਰਕੇ, ਹਰਾਮ ਦੀ ਕਮਾਈ ਨਾਲ, ਉਹਨਾਂ ਨੂੰ ਕਦੇ ਫਲਿਆ ਨਹੀਂ। ਇਹਦਾ ਮਤਲਬ ਮੈਂ ਕੋਈ ਅੰਧ ਵਿਸ਼ਵਾਸ ਚੋਂ ਨਹੀਂ ਬੋਲ ਰਿਹਾ। ਮੈਂ ਕਹਿਣਾ ਚਾਹਣਾ ਕਿ ਜਦੋਂ ਬੱਚੇ ਦੇਖਦੇ ਨੇ ਕਿ ਸਾਡਾ ਪਿਓ ਹਰਾਮ ਦੀ ਕਮਾਈ ਲੈ ਕੇ ਆਉਂਦਾ, ਪਤਾ ਲੱਗ ਜਾਂਦਾ ਹੈ, ਭਾਵੇਂ ਮੰਨੀਏ ਤੇ ਭਾਵੇਂ ਨਾ, ਪਤਾ ਤਾਂ ਔਲਾਦਾਂ ਨੂੰ, ਬੱਚਿਆਂ ਨੂੰ ਲੱਗ ਜਾਂਦਾ ਹੈ ਕਿ ਸਾਡਾ ਪਿਓ ਇਮਾਨਦਾਰ ਹੈ ਕਿ ਹਰਾਮ ਦੀ ਕਮਾਈ ਖਾਣਾ। ਤਾਂ ਉਦੋਂ ਫਿਰ ਜਵਾਕ ਇੱਜ਼ਤ ਕਰਨੋਂ ਬੰਦ ਕਰ ਦਿੰਦੇ ਨੇ ਤੇ ਜਿਵੇਂ ਜਿਵੇਂ ਬੁੱਢਾ ਹੁੰਦਾ ਬੰਦਾ, ਉਹ ਰਿਟਾਇਰ ਹੋ ਜਾਂਦਾ, ਜਿੰਨੀ ਮਰਜ਼ੀ ਧਨ ਦੌਲਤ ਜਾਇਦਾਦ ਇਕੱਠੀ ਕਰ ਜਾਏ ਆਪਣੇ ਜਵਾਕਾਂ ਦੇ ਲਈ, ਉਹ ਜਵਾਕ ਕਦੇ ਇੱਜ਼ਤ ਨਹੀਂ ਕਰਦੇ, ਉਹ ਜਵਾਕ ਕਦੇ ਸਨਮਾਨ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਹਨੇ ਹਰਾਮ ਦੀ ਬਣਾਈ ਹੈ। ਔਰ ਕਈ ਤਾਂ ਮੂੰਹ ਤੇ ਕਹਿ ਜਾਂਦੇ ਆ ਜਵਾਕ ਕਿ ਤੂੰ ਸਾਨੂੰ ਪਤਾ ਹੈ ਕਿੱਦਾਂ ਸਾਡੇ ਲਈ ਸਭ ਕੁਝ ਬਣਾਇਆ। ਔਰ ਇਹੋ ਜਿਹੇ ਕਿੰਨੇ ਸਾਰੇ ਅਫਸਰ ਮੈਂ ਦੇਖੇ ਨੇ, ਤੁਸੀਂ ਵੀ ਦੇਖੇ ਸੁਣੇ ਹੋਣਗੇ, ਜਿਨ੍ਹਾਂ ਦਾ ਸਭ ਕੁਝ ਰੁੜ ਗਿਆ, ਬੁਢਾਪਾ ਉਹਨਾਂ ਦਾ ਨਰਕ ਬਣਿਆ ਪਿਆ। ਕਈ ਤਾਂ ਐਸੇ ਨੇ ਜਿਨ੍ਹਾਂ ਨੇ ਆਤਮ ਹੱਤਿਆ ਕੀਤੀ ਬਾਅਦ ਚ ਆਪਣੇ ਬੱਚਿਆਂ ਦੇ ਗਲਤ ਵਿਹਾਰ ਤੋਂ ਦੁਖੀ ਹੋ ਕੇ। ਤਾਂ ਫਿਰ ਕਾਹਦੇ ਵਾਸਤੇ ਇੰਨਾ ਜ਼ਬਰ ਜ਼ੁਲਮ ਤੇ ਧੱਕਾ ਕਰਕੇ ਪੈਸਾ ਕਮਾਉਣਾ? ਦੇਖੋ, ਪੈਸਾ ਲੋੜਾਂ ਪੂਰੀਆਂ ਕਰਨ ਲਈ ਚਾਹੀਦਾ, ਪਰ ਪੈਸੇ ਨਾਲ ਜ਼ਿੰਦਗੀ 'ਚ ਚੈਨ ਸ਼ਾਂਤੀ ਆ ਜਾਵੇ, ਸਕੂਨ ਆ ਜਾਵੇ, ਇਹ ਸੰਭਾਵਨਾ ਨਹੀਂ ਹੈ। ਹੁਣ ਇਹ ਜਿਹੜਾ ਪੁਲਿਸ ਮੁਕਾਬਲਾ ਬਣਾਇਆ ਗਿਆ, ਇਹ ਕਿਉਂ ਬਣਾਇਆ ਗਿਆ? ਹੁਣ ਜਿਹੜਾ ਉਹ ਪੁਲਿਸ ਅਫਸਰ ਸੀਤਾਰਾਮ ਹੈ, ਜਿਹਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ, ਉਹਦੀ ਉਮਰ ਵੀ ਕਰੀਬ ਅੱਸੀ ਸਾਲ ਦੱਸੀ ਜਾ ਰਹੀ ਹੈ। ਔਰ ਉਹਨਾਂ ਦੇ ਜਿਹੜੇ ਵਕੀਲ ਨੇ, ਜਿਹੜੇ ਦੋ ਮੁੰਡੇ ਮਾਰੇ ਗਏ, ਉਹ ਇਹ ਕਹਿੰਦੇ ਨੇ ਕਿ ਬੜੀ ਦਹਿਸ਼ਤ ਸੀ ਇਹਦੀ ਉਸ ਇਲਾਕੇ ਦੇ ਵਿੱਚ ਜਿਸ ਇਲਾਕੇ 'ਚ ਇਹ ਐਸਐਚਓ ਤੈਨਾਤ ਸੀ ਉਦੋਂ। ਹੁਣ ਪਿਛਲੇ ਦਿਨਾਂ ਵੀ ਇੱਕ ਵੀਡੀਓ ਜਿਹੜੀ ਆ ਉਹ ਆਈ, ਜਿਹੜੀ ਤੁਸੀਂ ਬਹੁਤ ਵੇਖੀ ਹੋਣੀ ਲਗਭਗ, ਪੰਜਾਬ ਯੂਨੀਵਰਸਿਟੀ ਸ਼ਾਇਦ ਚੰਡੀਗੜ੍ਹ ਦਾ ਮਾਮਲਾ ਹੈ। ਉੱਥੇ ਕੁਝ ਮੁੰਡੇ ਕੁੜੀਆਂ ਜਿਹੜੀਆਂ ਆਪਦੀਆਂ ਮੰਗਾਂ ਨੂੰ ਲੈ ਕੇ ਧਰਨਾ ਲਾ ਰਹੇ ਨੇ ਤੇ ਉੱਥੇ ਇੱਕ ਪੁਲਿਸ ਅਫਸਰ ਆਉਂਦਾ, ਮੁੰਡਾ ਜਿਹਾ ਹੈਗਾ ਉਹ, ਉਹ ਬੜਾ ਜ਼ਿਆਦਾ ਭੈੜਾ ਰੋਅਬ ਮਾਰ ਰਿਹਾ, ਉਹਦੀਆਂ ਵੀਡੀਓ ਆਈਆਂ।
ਮਤਲਬ ਪੁਲਿਸ ਗੁੰਡਿਆਂ ਨੂੰ ਰੋਕਣ ਲਈ, ਬਦਮਾਸ਼ਾਂ ਨੂੰ ਰੋਕਣ ਲਈ ਬਣਾਈ ਗਈ, ਪਰ ਉਹ ਜਿਹੜਾ ਪੁਲਿਸ ਅਫਸਰ ਹੈ ਉਹ ਗੁੰਡਿਆਂ ਤੇ ਬਦਮਾਸ਼ਾਂ ਵਾਂਗ ਵਿਵਹਾਰ ਕਰ ਰਿਹਾ। ਸਿੱਧੀਆਂ ਧਮਕੀਆਂ, ਮੈਂ ਤੈਨੂੰ, ਮਤਲਬ ਬੜੀ ਹੀ ਭੱਦੀ ਲੈਂਗੁਏਜ ਦੇ ਵਿੱਚ ਸਿੱਧੀਆਂ ਧਮਕੀਆਂ ਉਹ ਦੇ ਰਿਹਾ। ਹੁਣ ਉਹ ਵੀਡੀਓ ਜਿਹੜੀ ਆ, ਉਹ ਪੁਲਿਸ ਪ੍ਰਸ਼ਾਸਨ, ਸਰਕਾਰ ਨੇ ਵੀ ਤਾਂ ਵੇਖੀ ਹੋਣੀ ਹੈ, ਪਰ ਉਹਦੇ ਤੇ ਕੋਈ ਕਾਰਵਾਈ ਹੋਈ ਨਹੀਂ ਹੋਈ। ਤਾਂ ਉਹ ਤਾਂ ਇਦਾਂ ਬਾਰ-ਬਾਰ ਕਰੇਗਾ ਹੀ। ਉਹਦੇ ਵੱਲ ਵੇਖ ਕੇ ਕਿੰਨੇ ਹੋਰ ਜਿਹੜੇ ਪੁਲਿਸ ਵਾਲੇ ਜਾਂ ਅਫਸਰ ਨੇ, ਉਹ ਵੀ ਇਦਾਂ ਕਰਨ ਦੀ ਕੋਸ਼ਿਸ਼ ਕਰਨਗੇ। ਕਿਉਂਕਿ ਦੇਖੋ, ਨਿਮਰਤਾ ਨਾਲ ਚੱਲਣਾ ਜਾਂ ਇਨਸਾਨੀਅਤ ਦਿਮਾਗ 'ਚ ਰੱਖ ਕੇ ਚੱਲਣਾ, ਵਰਦੀ ਦੇ ਵਿੱਚ ਆਕੜ ਹੰਕਾਰ ਨਾ ਦਿਖਾਉਣਾ, ਇਹ ਬਹੁਤ ਵੱਡੇ ਦਿਮਾਗ ਤੇ ਵੱਡੀ ਸੋਚ ਵਾਲਿਆਂ ਦਾ ਕੰਮ ਹੁੰਦਾ। ਛੋਟੇ ਦਿਮਾਗਾਂ ਤੇ ਛੋਟੀ ਸੋਚ ਵਾਲੇ ਵਿਅਕਤੀ ਜਿਹੜੇ ਨੇ, ਉਹ ਤਾਂ ਮਾੜੀ ਜਿਹੀ ਤਾਕਤ ਆਉਣ ਤੇ ਹੀ ਜ਼ਮੀਨ ਛੱਡ ਜਾਂਦੇ ਨੇ ਤੇ ਉਹਨਾਂ ਨੂੰ ਐਂ ਲੱਗਣਾ ਸ਼ੁਰੂ ਹੋ ਜਾਂਦਾ ਜਿਵੇਂ ਉਹ ਰੱਬ ਲੱਗੇ ਨੇ। ਤੇ ਇਸੇ ਹੀ ਤਰ੍ਹਾਂ ਦੀ ਇਹ ਜਿਹੜੀ ਵੀਡੀਓ ਉਹ ਮੈਂ ਤੁਹਾਨੂੰ ਦੱਸ ਰਿਹਾ, ਉਹਦੇ ਵਿੱਚ ਵੀ ਪੇਸ਼ ਹੁੰਦਾ ਹੈ। ਸੋ ਤੁਸੀਂ ਇਸ ਸਭ ਕੁਝ ਬਾਰੇ ਕੀ ਕਹੋਗੇ? ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।